ਦਿੱਲੀ ਦੇ ਵਿੱਚ ਲੋਕ ਕਿਵੇਂ ਪਹੁੰਚੇ ਆ। ਬੱਸਾਂ ਦੇ ਵਿੱਚ ਹਜੇ ਵੀ ਬਹੁਤ ਸਾਰੇ ਲੋਕ ਬੈਠੇ ਆ ਪੰਜਾਬ ਤੋਂ ਆਏ ਹੋਏ। ਕੋਈ ਮੇਰੇ ਵਰਗਾ ਪਹਿਲੀ ਵਾਰ ਵੀ ਦਿੱਲੀ ਆਇਆ ਹੁੰਦਾ ਤਾਂ ਬਾਹਲੀ ਬਾਹਲੇ ਧਿਆਨ ਜੇ ਨਾਲ ਦੇਂਦਾ ਹਨਾ। ਬੀਬੀਆਂ ਦਿਖਾ ਦਿੰਦੇ ਆ ਤੁਹਾਨੂੰ ਜਿਹੜੀਆਂ ਆ ਕੇ ਇੱਥੇ ਸਿਲੰਡਰ ਚੁੱਲ੍ਹੇ ਚੌਂਕੇ ਲਾ ਕੇ। ਕਿਵੇਂ ਹੋ ਬਾਬਾ ਜੀ, ਠੀਕ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਸਾਰੇ ਤਕੜੇ ਹੋਈ ਜਾਂਦੇ ਆ ਪ੍ਰਸ਼ਾਦੇ ਛਕ ਕੇ, ਚਾਹ ਛਕ ਕੇ, ਲੱਸੀ ਪੀ ਕੇ। ਤਾਂ ਇਹ ਆ ਭਾਈ ਦਿੱਲੀ ਦਾ ramleela maidan, ਇਤਿਹਾਸਕ ਮੈਦਾਨ। ਬਹੁਤ ਵੱਡੇ ਇੱਥੇ ਧਰਨੇ ਮੁਜ਼ਾਹਰੇ ਆ ਜਿਹੜੇ ਉਹ ਪਹਿਲਾਂ ਹੋਏ ਆ। ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਇਸ ਸਮੇਂ ਅਸੀਂ ਦਿੱਲੀ ਆ ਤੇ ਦਿੱਲੀ ਦੇ ਵਿੱਚ ਜਿਹੜਾ ਮੈਦਾਨ ਸੀ ramleela maidan, ਉਹਦੇ ਬਿਲਕੁਲ ਨੇੜੇ ਆ ਅਸੀਂ, ਪਰ ਕਾਫੀ ਪਿੱਛੇ ਤੋਂ ਅਸੀਂ ਤਾਂ ਹੁਣ ਵਾਪਸ ਤਾਂ ਜਾ ਰਹੇ ਹਾਂ ਤਾਂ ਕਿ ਮੋੜ ਕੇ ਤੁਹਾਨੂੰ ਦਿਖਾ ਸਕੀਏ ਕਿ ਇਹ ਜਿਹੜਾ ਦੋ ਕਿਲੋਮੀਟਰ ਦਾ ਘੇਰਾ, ਇਹਦੇ ਵਿੱਚ ਕਿਵੇਂ ਪੰਜਾਬ ਤੋਂ ਆਏ ਹੋਏ ਵੱਖ-ਵੱਖ ਜ਼ਿਲ੍ਹਿਆਂ ਤੋਂ ugrahan ਜਥੇਬੰਦੀ ਤੇ ਵੱਖ-ਵੱਖ ਜਥੇਬੰਦੀਆਂ ਨਾਲ ਜਿਹੜੇ ਸੰਬੰਧਿਤ ਲੋਕ ਆ ਉਹ ਦਿੱਲੀ ਪਹੁੰਚੇ ਆ ਤਾਂ ਕਿਵੇਂ ਪਹੁੰਚੇ ਆਗੇ। ਆਪਾਂ ਸਭ ਨੂੰ ਪਤਾ ਕਿ ਕਿਸਾਨ ਮੰਗਾਂ ਨੂੰ ਲੈ ਕੇ ਅੱਜ ਮਹਾਪੰਚਾਇਤ ਦਿੱਲੀ ਦੇ ਵਿੱਚ ਹੋਣ ਜਾ ਰਹੀ ਸੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਆ। ਰਾਤ ਹੀ ਪਹੁੰਚ ਗਏ ਸੀਗੇ। ਰਾਤ ਅਸੀਂ ugrahan ਜਥੇਬੰਦੀ ਦੇ ਨੁਮਾਇੰਦਿਆਂ ਨਾਲ ਗੱਲ ਕੀਤੀ ਸੀਗੀ ਜਾ ਕੇ, ਜਿਹੜੀ ਕਿ ਦਾਣਾ ਮੰਡੀ ਹੈਗੀ ਰੋਹਤਕ ਦੀ, ਤਾਂ ਰੋਹਤਕ ਦਾਣਾ ਮੰਡੀ 'ਚ ਰਾਤ ਰੁਕੇ ਸੀਗੇ ਬਹੁਤ ਸਾਰੇ ਲੋਕ। ਫਿਰ ਬਹਾਦਰਗੜ੍ਹ ਰੁਕੇ ਸੀ ਪਕੌੜਾ ਚੌਂਕ ਕੋਲੇ। ਤੀਸਰਾ ਸਿੱਧੇ ਰਾਮਲੀਲਾ ਵੀ ਪਹੁੰਚ ਗਏ ਸੀਗੇ ਲੋਕ, ਉਹ ਵੀ ਸੀਗੇ। ਤਾਂ ਅਰਸ਼ ਬਾਈ ਵਾਪਸ ਲੈ ਲਓ, ਇਹ ਤੋਂ ਬਾਅਦ ਅੱਗੇ ਜਾਮ ਮੈਨੂੰ ਲੱਗਦਾ ਵੱਡਾ ਹੋਊਗਾ। ਇੱਥੋਂ ਹੀ ਆਪਾਂ ਵਾਪਸ ਘੁਮਾ ਕੇ ਸਾਰਾ ਮਾਹੌਲ ਦਿਖਾ ਦਈਏ ਕਿਉਂਕਿ ਅੱਗੇ ਜਾਮ ਹੋਰ ਜ਼ਿਆਦਾ ਵੱਧ ਜਾਣਾ ਮੇਰੇ ਖਿਆਲ ਦੇ ਵਿੱਚ। ਬੱਸਾਂ ਦੇ ਵਿੱਚ ਹਜੇ ਵੀ ਬਹੁਤ ਸਾਰੇ ਲੋਕ ਬੈਠੇ ਆ ਪੰਜਾਬ ਤੋਂ ਆਏ ਹੋਏ। ਕੋਈ ਮੇਰੇ ਵਰਗਾ ਪਹਿਲੀ ਵਾਰ ਵੀ ਦਿੱਲੀ ਆਇਆ ਹੁੰਦਾ ਤਾਂ ਬਾਹਲੀ ਬਾਹਲੇ ਧਿਆਨ ਜੇ ਨਾਲ ਦੇਂਦਾ ਹਨਾ। ਤੇ ਇਹ ਇਹ ਲੋਕ ਆਏ ਆ, ਪਰ ਮੰਗਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ ਕਿਸਾਨੀ ਮੰਗਾਂ ਗੀਆਂ। ਇੱਕ ਐਮ ਐਸ ਪੀ ਕਾਨੂੰਨ ਦੀ ਗੱਲ ਹੈ ਜਿਹੜੀ, ਜਿਹਦੇ ਲੈਵਲ ਦੇ ਉੱਤੇ ਜਿਸ ਲੈਵਲ ਦੀ ਉਹ ਗੱਲ ਆ ਗਈ, ਕਿਸਾਨ ਆਗੂਆਂ ਦਾ ਕਹਿਣਾ ਤਾਂ ਭਾਰਤੀ ਕਿਸਾਨ ਯੂਨੀਅਨ ਪਿੰਡ ਕੁੱਸਾ, ਕੁੱਸਾ ਮੋਗਾ, ਇਹ ਮੋਗੇ ਤੋਂ ਆਏ ਆ ਬਾਈ, ਤੇ ਇਹ ਇਹਨਾਂ ਦੀ ਬੱਸ ਸੀਗੀ ਮੋਗੇ ਵਾਲਿਆਂ ਦੀ। ਤਾਂ ਉਹ ਜਿਹੜੇ ਲੋਕ ਪਹੁੰਚੇ ਹੈਗੇ ਇੱਥੇ ਹਨਾ, ਉਹਨਾਂ ਦੀਆਂ ਮੰਗਾਂ ਕਿਸਾਨੀ ਨਾਲ ਰਿਲੇਟਡ ਆ ਤੇ ਸਭ ਤੋਂ ਵੱਡੀ ਮੰਗ ਹੈ ਐਮ ਐਸ ਪੀ ਦੀ ਗਰੰਟੀ, ਜਿਹੜਾ ਉਹਦਾ ਕਾਨੂੰਨ ਬਣਨਾ ਉਹਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਅਸੀਂ ਕਿਸਾਨ ਆਗੂਆਂ ਨਾਲ ਗੱਲ ਵੀ ਕਰੀ ਆ ਕਿ ਯਾਰ ਇਹ ਮੰਗ ਕੀ ਪਹਿਲਾਂ ਨਹੀਂ ਕਰਵਾਈ ਜਾ ਸਕਦੀ ਸੀ ਜਦੋਂ ਕਿਸਾਨ ਅੰਦੋਲਨ ਚੱਲਿਆ। ਪਰ ਇਹ ਗੱਲ ਬਿਲਕੁਲ ਸੱਚ ਆ ਵੀ ਜਿਸ ਲੈਵਲ ਦੀ ਇਹ ਮੰਗ ਆ ਗਈ, ਪੂਰੇ ਭਾਰਤ ਦੇ ਵਿੱਚ ਤੁਹਾਨੂੰ ਇਹਦੀ ਜਾਗਰੂਕਤਾ ਖੜ੍ਹੀ ਕਰਨੀ ਪਊਗੀ। ਤਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਉੱਤਰ ਕੇ ਵੀ ਦਿਖਾ ਦਿਖਾ ਸਕਦਾ ਵੀ ਉਹ ਆਪਣੀਆਂ ਬੀਬੀਆਂ ਕਿਵੇਂ ਇੱਥੇ ਬੈਠੀਆਂ ਗੀਆਂ ਤੇ ਲੰਗਰ ਪ੍ਰਸ਼ਾਦੇ ਛਕੀ ਜਾਂਦੀਆਂ। ਤਾਂ ਅਰਸ਼ ਬਾਈ, ਥੋੜੀ ਗੱਡੀ ਤੁਸੀਂ ਮੋੜੋ, ਉਹਨੇ ਮੈਂ ਵੀ ਦਿਖਾ ਦੂੰਗਾ। ਤਾਂ ਪੂਰੇ ਲੋਕ ਆ ਜਿਹੜੇ ਇੱਥੇ ਆਪਣੇ ਪੰਜਾਬ ਤੋਂ ਆਏ ਹੋਏ, ਉਹ ਉਹੀ ਜ਼ਿਆਦਾਤਰ ਲੋਕ ਆ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਫਿਲਹਾਲ ਆਪਾਂ ਬੀਬੀਆਂ ਦਿਖਾ ਦਿੰਨੇ ਆ ਤੁਹਾਨੂੰ, ਜਿਹੜੀਆਂ ਆ ਕੇ ਇੱਥੇ ਸਿਲੰਡਰ ਚੁੱਲ੍ਹੇ ਚੌਂਕੇ ਲਾ ਕੇ। ਕਿਵੇਂ ਹੋ ਬਾਬਾ ਜੀ, ਠੀਕ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਇੱਥੇ ਆ ਕੇ ਬਣਾਏ ਤੁਸੀਂ ਪ੍ਰਸ਼ਾਦੇ?
ਹਾਂਜੀ ਹਾਂਜੀ, ਅਸੀਂ ਤਾਜ਼ਾ ਪ੍ਰਸਾਦਾ ਇੱਥੇ।
ਨਹੀਂ, ਰਾਤ ਕਿੱਥੇ ਰੁਕੇ ਫਿਰ?
ਰਾਤ ਅਸੀਂ ਉੱਥੇ ਸੰਪਲੇ ਦਾਣਾ ਮੰਡੀ 'ਚ।
ਸਾਂਪਲੇ ਦਾਣਾ ਮੰਡੀ, ਠੀਕ ਹੈ, ਠੀਕ ਹੈ।
ਸੰਪਲੇ, ਸੰਪਲੇ, ਹਾਂਜੀ
ਹਾਂ, ਅੱਧੇ ਰੁਕੇ ਸੀਗੇ ਰੋਹਤਕ, ਅੱਧੇ ਇੱਧਰ ਵੀ ਆ ਗਏ ਸੀਗੇ।
ਹਾਂਜੀ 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 ਹਾਂਜੀ, ਅਸੀਂ ਸਾਂਪਲੇ ਰੁਕਿਆ। ਹਾਂ, ਬਰਨਾਲਾ ਜ਼ਿਲ੍ਹਾ।
ਅੱਛਾ ਅੱਛਾ ਅੱਛਾ, ਬਰਨਾਲੇ ਕਿਹੜਾ ਪਿੰਡ ਆ ਬਾਈ ਦਾ?
ਹਾਂਜੀ, ਬਰਨਾਲਾ ਜ਼ਿਲ੍ਹਾ, ਬਲਾਕ ਸ਼ੇਰਪੁਰ, ਪਿੰਡ ਗੰਡੇਵਾਲ, ਠੁੱਲੀਵਾਲ, ਕਈ ਪਿੰਡਾਂ ਤੋਂ।
ਹਾਂ ਹਾਂ ਹਾਂ, ਕਈ ਪਿੰਡਾਂ ਦਾ। ਨਹੀਂ, ਮੈਨੂੰ ਪਤਾ, ਮੈਂ ਬਠਿੰਡੇ ਦਾ, ਮੈਨੂੰ ਤੁਹਾਡੇ ਜ਼ਿਲ੍ਹਿਆਂ ਬਾਰੇ ਪਤਾ।
ਠੀਕ ਹੈ ਜੀ।
ਹਾਂ, ਤਾਂ ਹੋਰ ਤੁਹਾਨੂੰ ਦਿਖਾਉਣੇ ਆ ਇੱਥੇ ਬਾਈ ਜਿਹੜੇ ਬੈਠੇ ਆ ਆਪਣੇ ਆਏ ਹੋਏ ਆ। ਕਿਵੇਂ ਬਾਈ, ਠੀਕ ਹੋ? ਤਾਂ ਸਾਰੇ ਤਕੜੇ ਹੋਈ ਜਾਂਦੇ ਆ ਪ੍ਰਸ਼ਾਦੇ ਛਕ ਕੇ, ਚਾਹ ਛਕ ਕੇ, ਲੱਸੀ ਪੀ ਕੇ। ਤਾਂ ਇਹ ਦਿਖਾਉਣ ਦਾ ਮਕਸਦ ਇਹੀ ਆ ਵੀ ਤੁਸੀਂ ਦੇਖੋ ਤੇ ਸਮਝਣ ਦੀ ਵੀ ਕੋਸ਼ਿਸ਼ ਕਰੋ ਵੀ ਯਾਰ ਕਿਵੇਂ ਲੋਕ ਆਪਣੇ ਪਿੰਡਾਂ 'ਚੋਂ ਉੱਠ ਕੇ ਆਉਂਦੇ ਆ ਦਿੱਲੀ ਦੇ ਵਿੱਚ ਆਪਦੀਆਂ ਮੰਗਾਂ ਨੂੰ ਲੈ ਕੇ। ਤਾਂ ਉਹ ਫਿਰ ਆਪਾਂ ਉੱਥੇ ਆਉਣੇ ਆ ਕਿ ਮਹਾਪੰਚਾਇਤ ਮਹਾਪੰਚਾਇਤ ਇੱਕ ਤਾਂ ਜਿਹੜਾ ਸ਼ੁਭ ਕਰਨ ਨੂੰ ਲੈ ਕੇ ਸਰਕਾਰੀ ਪਰ ਹੈ, ਉਹ ਉਹਨੂੰ ਲੈ ਕੇ ਵੀ ਇਹ ਪੰਚਾਇਤ ਕੀਤੀ ਜਾ ਰਹੀ। ਪਿੱਛੇ ਇੱਕ ਕਿਲੋਮੀਟਰ ਤੱਕ ਅਸੀਂ ਦੇਖਿਆ ਉੱਥੇ ਬੱਸਾਂ ਖੜੀਆਂ ਜਥੇਬੰਦੀ ਦੀਆਂ, ugrahan ਜਥੇਬੰਦੀ ਦੀਆਂ। ਤੇ ਫਿਲਹਾਲ ramleela maidan ਦੇ ਵੱਲ ਅਸੀਂ ਸਾਰੇ ਜਿਹੜੇ ਆ ਉਹ ਜਾ ਰਹੇ ਆ। ਅੱਛਾ, ਕਾਫੀ ਦੂਰ ਤੱਕ ਬੱਸਾਂ ਹੀ ਬੱਸਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ, ਕਿਉਂਕਿ ਕਾਰਨ ਮਹਾਪੰਚਾਇਤ ਆ, ਲੋਕ ਆਏ ਆ, ਬੀਬੀਆਂ ਆਈਆਂ ਪਿੰਡਾਂ ਤੋਂ। ਤੇ ਦਿੱਲੀ ਅੱਜ ਕਾਫੀ ਸਰੋਂ ਫੁੱਲੇ ਜੇ ਰੰਗ ਦੇ ਵਿੱਚ ਸਾਨੂੰ ਹਿੱਸਾ ਸੀਗਾ ਜਿਹੜਾ ramleela maidan ਦੇ ਆਸੇ-ਪਾਸੇ ਵਾਲਾ ਉਹ ਰੰਗਿਆ ਲੱਗਿਆ। ਤਾਂ ਉਹ ਲੋਕ ਆਪਣੀਆਂ ਹੱਕਾਂ ਨੂੰ ਲੈ ਕੇ, ਆਪਦੀਆਂ ਮੰਗਾਂ ਨੂੰ ਲੈ ਕੇ ਜਿਹੜੇ ਪਹਿਲਾਂ ਵੀ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਦੇ ਉੱਤੇ ਬੈਠੇ ਰਹੇ, ਉਹ ਅੱਜ ਫੇਰ ਪਹੁੰਚੇ ਆ ramleela maidan ਦੇ ਵਿੱਚ। ਤੇ ਸਾਹਮਣੇ ਪੰਡਾਲ ਆ, ਆਪਾਂ ਤੁਹਾਨੂੰ ਸਾਰਾ ਹਾਲ ਅੱਗੇ ਦਿਖਾਉਣੇ ਆ। ਲੋਕ ਆਏ ਆ ਜਿਹੜੇ ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਨੁਮਾਇੰਦੇ, ਜੋ ਵੀ ਮਿਲੂਗਾ ਕਿਸੇ ਨਾਲ ਗੱਲ ਵੀ ਕਰਾਂਗੇ ਤੇ ਆਪਾਂ ਊਂ ਵੀ ਤੁਹਾਨੂੰ ਸਾਰੇ ਪੱਖ ਦਿਖਾਉਂਦੇ ਰਹਾਂਗੇ। ਰਾਤ ਆਪਾਂ ਨੂੰ ਪਤਾ ਕਿ ਰੋਹਤਕ ਦੇ ਵਿੱਚ ਲੋਕ ਰੁਕੇ ਸੀਗੇ, ਰੋਹਤਕ ਦੀ ਦਾਣਾ ਮੰਡੀ ਦੇ ਵਿੱਚ, ਫਿਰ ਸਾਂਪਲਾ ਦਾਣਾ ਮੰਡੀ ਦੇ ਵਿੱਚ ਰੁਕੇ ugrahan ਦੇ ਲੋਕ। ਬੱਸਾਂ ਆਈਆਂ, ਕਾਫੀ ਬੱਸਾਂ ਆਈਆਂ ਗਈਆਂ ਤੇ ਉਹ ਪਤਾ ਵੀ ਲੱਗਦਾ ਰਾਹ ਦੇ ਵਿੱਚ ਜਦੋਂ ਪੂਰੀ ਤਰ੍ਹਾਂ ਬਾਈ ਵਰਗਿਆਂ ਨੇ, ਜਿਹੜੀਆਂ ਬੰਦਿਆਂ ਨੇ ਵੀ ਤੇ ਬੀਬੀਆਂ ਨੇ ਮਿਲ ਕੇ ਰੋਟੀਆਂ ਵੀ ਆਪਦੀਆਂ ਲਾਹ ਕੇ ਟਾਈਮ ਦੇ ਨਾਲ ਇਹ ਸਾਰਾ ਕੰਮ ਆ ਜਿਹੜਾ ਇਹ ਨਿਬੇੜਿਆ ਤੇ ਤਾਂ ਕਿ ਇੱਥੇ ਟਾਈਮ ਦੇ ਨਾਲ ਪਹੁੰਚਿਆ ਜਾਵੇ। ਤਾਂ ਇਹ ਆ ਭਾਈ ਦਿੱਲੀ ਦਾ ramleela maidan, ਇਤਿਹਾਸਕ ਮੈਦਾਨ, ਬਹੁਤ ਵੱਡੇ ਇੱਥੇ ਧਰਨੇ ਮੁਜ਼ਾਹਰੇ ਆ ਜਿਹੜੇ ਉਹ ਪਹਿਲਾਂ ਹੋਏ ਆ। ਤਾਂ ਅੱਜ ਅਸੀਂ ਉਸੇ ਥਾਂ ਦੇ ਉੱਤੇ ਫੇਰ ਆਏ ਆ ਇਸ ਇਹ ਕਵਰੇਜ ਵਾਸਤੇ। ਤੇ ਕਿਸਾਨ ਮਹਾਪੰਚਾਇਤ ਆ ਜਿਹੜੀ, ਜਿਹਦੇ ਵਿੱਚ ਸੰਯੁਕਤ ਮੋਰਚੇ ਦੀ ਅਕਾਲ ਸੀ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਮੁੱਖ ਮੰਗ ਆ ਜਿਹੜੀ ਉਹਨਾਂ ਦੀ ਹੈ ਐਮ ਐਸ ਪੀ ਕਾਨੂੰਨ ਦੇ ਰਾਹੀਂ ਗਰੰਟੀ ਦੇਣ ਦੀ, ਸਰਕਾਰੀ ਖਰੀਦ ਨੂੰ ਇਨਸ਼ੋਰ ਕਰਨ ਦੀ, ਤੇ ਹੋਰ ਵੀ ਕਾਫੀ ਸਾਰੇ ਮਸਲੇ ਆ, ਚਾਹੇ ਉਹ ਸ਼ੁਭ ਕਰਨ ਦਾ ਹੋਵੇ, ਸਰਕਾਰੀ ਜ਼ਬਰ ਦਾ ਮਸਲਾ ਹੋਵੇ, ਕੇਸ ਵਾਪਸ ਲੈਣ ਦਾ ਹੋਵੇ, ਲਖੀਮਪੁਰ ਦਾ ਹੋਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਮਹਾਪੰਚਾਇਤ ਦਿੱਲੀ ਦੇ ਵਿੱਚ ਆ ਜਿਹੜੀ ਉਹ ਹੋ ਰਹੀ ਆ। ਤੇ ਲੋਕ ਪੰਜਾਬ ਤੋਂ ਤੇ ਵੱਖ-ਵੱਖ ਹਿੱਸਿਆਂ ਤੋਂ, ਚਾਹੇ ਉਹ ਹਰਿਆਣਾ ਚਾਹੇ ਉਹ ਵੈਸਟਰਨ ਯੂਪੀ ਆ, ਉਹ ਇੱਥੇ ਪਹੁੰਚੇ ਆ। ਖਾਸ ਇਹਦੇ 'ਚ ਇਹ ਆ ਕਿ ਇਹ ਹੁਣ ਦਿੱਲੀ 'ਚ ਆ, ਇਹ ਮਹਾਪੰਚਾਇਤ ਦਿੱਲੀ 'ਚ ਰੱਖੀ ਗਈ ਆ। ਆਸੇ-ਪਾਸੇ ਪਹਿਲਾਂ ਵੀ ਹਾਂ ਪਹਿਲਾਂ ਵੀ ਰੱਖੀ ਜਾਂਦੀ ਰਹੀ ਆ। ਆ ਜਾਓ ਬਾਈ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ। ਮੇਰੇ ਨਾਲ ਬੱਲੋ ਪਿੰਡ ਤੋਂ ਬੂਟਾ ਬਾਈ ਨੇ। ਕਿਵੇਂ ਬਾਈ, ਠੀਕ ਹੋ?
ਬਾਈ ਵਧੀਆ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਵਧੀਆ ਬਾਈ।
ਕਦੋਂ ਆਏ?
ਅਸੀਂ ਕੱਲ ਤੁਰੇ ਸੀਗੇ ਬਾਈ।
ਅੱਛਾ, ਰਾਤ ਕਿੱਥੇ ਰੁਕੇ?
ਰਾਤ ਅਸੀਂ ਤੁਰੇ ਰੁਕੇ ਸੀਗੇ ਉਹ ਪਿੱਛੇ ਕਿਹੜਾ ਹੈਗਾ ਸਾਂਪਲਾ ਮੰਡੀ 'ਚ ਉੱਥੇ।
ਸਾਂਪਲਾ ਮੰਡੀ 'ਚ ਰੁਕੇ ਹਨਾ।
ਹਾਂ, ਉੱਥੇ ਰੁਕੇ ਸੀਗੇ।
ਅੱਧੇ ਬੰਦੇ ਰੋਹਤਕ ਰੁਕੇ ਸੀਗੇ, ਰੋਹਤਕ ਦਾਣਾ ਮੰਡੀ 'ਚ ਵੀ ਰੁਕੇ। ਕੋਈ ਗੱਲ ਨਹੀਂ,
ਹਾਂ, ਅੱਧੇ ਅੱਧੇ ਕੁ ਰੋਹਤਕ ਰੁਕੇ ਸੀਗੇ, ਅੱਧੇ ਕੁ ਸਾਂਪਲਾ ਰੁਕੇ ਸੀਗੇ।
ਹਾਂ ਹਾਂ, ਆ ਜਾਓ, ਆਪਾਂ ਚੱਲਦੇ ਹਾਂ ਨਾਲ ਨਾਲ ਤੁਹਾਡੇ ਨਾਲ ਗੱਲ ਕਰਦੇ ਹਾਂ ਹਨਾ।
ਹਾਂ
ਤੇ ਬਾਕੀ ਕਈ ਰਾਮਲੀਲਾ ਵੀ ਆ ਗਏ ਸੀ, ਰਾਤ ਵੀ ਆ ਗਏ ਸੀਗੇ ਬੰਦੇ ਇੱਥੇ।
ਹਾਂ, ਰਾਤ ਵੀ ਆ ਗਏ ਸੀਗੇ ਬਾਈ। ਇਹ ਮੰਨ ਲੈ ਵੀ ਅਸੀਂ ਅ, ਸਵੇਰੇ ਤੁਰੇ ਸੀ ਉੱਥੋਂ ਤਿੰਨ ਵਜੇ ਸਾਂਪਲਾ ਤੋਂ, ਤੇ ਕੁਛ ਕੁ ਪਹਿਲਾਂ ਰਾਤ ਨੂੰ ਹੀ ਆ ਗਏ ਸੀਗੇ ਇੱਥੇ, ਇਸ ਕਰਕੇ।
ਹਾਂ ਹਾਂ ਹਾਂ,
ਹਾਂ
ਤਾਂ ਵਾਹਵਾ ਯਾਰ ਲੋਕ ਹੋ ਗਏ, ਨਾਲੇ ਇੰਨੀ ਦੂਰ ਆ, ਮਤਲਬ ਇਕੱਠ ਬਹੁਤ ਹੋ ਗਿਆ ਹਨਾ।
ਹਾਂ ਜੀ ਬਾਈ, ਇਕੱਠ ਬਹੁਤ ਹੈਗਾ, ਬਹੁਤ ਜ਼ਿਆਦਾ ਹੈ ਜੀ। ਹਾਂ, ਬਹੁਤ ਇਕੱਠ ਬਹੁਤ ਹੋ ਗਿਆ ਬਾਈ।
ਤੇ
ਹਜੇ ਆ ਹੀ ਜਾਂਦੇ ਹੈਗੇ ਨਾ, ਬਹੁਤ ਟ੍ਰੇਨਾਂ ਰਾਹੀਂ ਆਉਣਗੇ।
ਹਾਂ, ਤਾਂ ਹਾਂ ਗੱਡੀਆਂ ਰਾਹੀਂ ਵੀ ਆਏ, ਰਾਤ ਰਾਤ ਵੀ ਆਏ ਆ ਟ੍ਰੇਨ ਰਾਹੀਂ ਇੱਕ ਜਿਹੜੀ, ਬਾਕੀ ਪਹੁੰਚੀ ਜਾਣਾ ਆਪਦੇ ਸਾਧਨਾਂ ਰਾਹੀਂ ਵੀ, ਵੱਖ-ਵੱਖ ਦੇ ਰਾਹੀਂ।
ਹਾਂ ਹਾਂ, ਰਾਤ ਵੀ ਆਏ ਹੈਗੇ। ਹਾਂ ਹਾਂ ਹਾਂ,
ਤਾਂ ਉਹੀ ਜਿਹੜੀ ਆਪਾਂ ਰਾਤ ਵੀ ਗੱਲ ਕਰਦੇ ਸੀ, ਵੈਸੇ ਵੀ ਗੱਲ ਚੋਣ ਜਾਬਤੇ ਦੀ ਵੀ ਹੁੰਦੀ ਹੈ, ਪਰ ਗੱਲ ਇਹ ਆ ਵੀ ਰੋਟੀ ਦਾ ਬੰਦਾ ਚੋਣ ਜਾਬਤੇ 'ਚ ਵੀ ਖਾਂਦਾ ਹੀ ਆ ਯਾਰ, ਜੇ ਮਸਲਾ ਰੋਟੀ ਦਾ ਉਹ ਤਾਂ ਆਪਾਂ ਇਹ ਥੋੜੀ ਵੀ ਵੋਟਾਂ।
ਬਿਲਕੁਲ ਬਿਲਕੁਲ ਬਾਈ, ਬਿ- ਬਿਲਕੁਲ। ਚੋਣ ਚੋਣ ਜਾਬਤਾ ਕਿਹੜਾ ਫਿਰ ਆਪਾਂ ਨੂੰ ਰੋਟੀ ਦੇ ਦੂਗਾ, ਹਨਾ?
ਹਾਂ ਨਹੀਂ, ਨਾਲੇ ਜਿਹੜਾ ਮਸਲਾ ਮੁੱਦਾ ਜਦੋਂ ਹਾਂ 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 ਤੇ ਫਿਰ ਹੱਲ ਹੱਲ ਨਹੀਂ ਹੋਣਾ ਹਨਾ।
ਹਾਂ, ਮਸਲਾ ਤਾਂ ਰੋਟੀ ਦਾ ਨਾ ਆਪਣਾ, ਚੋਣ ਜਾਬਤੇ ਨਾਲ ਤਾਂ ਮਸਲਾ ਆਪਣਾ ਹੱਲ ਨਹੀਂ ਨਾ ਹੋਣਾ, ਹਨਾ? ਹਾਂ, ਇਹ ਤਾਂ ਆਪਣੇ ਆਉਣ ਵਾਲੇ ਭਵਿੱਖ ਦਾ ਵੀ ਮਸਲਾ ਹੈ ਨਾ, ਬੱਚਿਆਂ ਦਾ ਵੀ ਮਸਲਾ ਹੈਗਾ।
ਸਹੀ ਹੈ, ਸਹੀ ਹੈ। ਤਾਂ ਆ ਅੱਗੇ ਚਲੋ ਮੈਂ ਥੋੜਾ ਬਾਈ ਦਿਖਾ ਲਾਂ, ਤਾਂ ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ ਦਿਖਾਉਣਾ। ਇਹ ਬਾਕੀ ਸਟੇਟਾਂ ਦੇ ਵਿੱਚੋਂ ਆਏ ਹੋਏ ਆ ਲੋਕ, ਆਪਾਂ ਇਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ, ਕਿਸੇ ਤੋਂ ਪੁੱਛਾਂਗੇ ਵੀ ਇਹ ਕਿੱਥੋਂ ਆਏ। ਇਹ ਭਾਰਤੀ ਕਿਸਾਨ ਯੂਨੀਅਨ ਉਹ ਉਹ ਉਹਦੇ ਵੱਖ-ਵੱਖ ਥਾਵਾਂ ਤੋਂ ਪੁੱਜੇ ਹੋਏ ਲੋਕ ਆ, ਕੋਈ ਯੂਪੀ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਤਾਂ ਐਂ ਵੀ ਲੋਕ ਅੱਡ ਅੱਡ ਸਟੇਟਾਂ 'ਚ ਆਏ ਆ। ਹਾਂ, ਸਮਰੱਥਾ ਹੁੰਦੀ ਆ, ਕੋਈ ਜਿਵੇਂ ਗੱਡੀਆਂ 'ਤੇ ਆ ਸਕਦਾ, ਕੋਈ ਬੱਸਾਂ 'ਤੇ ਆ ਸਕਦਾ, ਕਈ ਬੰਦੇ ਇੰਨੀ ਸਮਰੱਥਾ ਨਹੀਂ ਰੱਖਦੇ ਕਈ ਸਟੇਟਾਂ ਦੇ ਵਿੱਚ। ਆਪਾਂ ਨੂੰ ਵੀ ਪਤਾ ਵੀ ਐਮ ਐਸ ਪੀ ਇਸੇ ਲਈ ਸਭ ਨੂੰ ਮੰਗ ਮੰਗਿਆ ਜਾ ਰਿਹਾ ਸਭ ਦੇ ਲਈ, ਉਹਦਾ ਵੱਡਾ ਕਾਰਨ ਹੀ ਇਹ ਆ ਕਿਉਂਕਿ ਇਹ ਜ਼ਰੂਰਤ ਆ, ਇਹਦੇ ਬਿਨਾਂ ਜਿਹੜਾ ਕਿਸਾਨੀ ਦਾ ਬਚਾਅ ਉਹ ਔਖਾ ਲੱਗਦਾ। ਤਾਂ ਹੁਣ ਤੁਸੀਂ ਦੇਖੋ ਧਿਆਨ ਦੇ ਨਾਲ ਕਿ ਇਹ ਮੈਦਾਨ ਤੁਹਾਨੂੰ ਗਾਂਹ ਤੱਕ ਹੈ ਜਿਹੜਾ ਉਹ ਭਰਿਆ ਦਿਸਦਾ। ਕਿਸਾਨ ਆ ਜਿਹੜੇ ਜਿਹੜੇ ਵੱਖ-ਵੱਖ ਇੱਥੇ ਪਹੁੰਚੇ ਆਗੇ ਜਥੇਬੰਦੀਆਂ ਦੇ ਵੱਲੋਂ। ਤਾਂ ਅਸੀਂ ramleela maidan ਦੇ ਵਿੱਚ ਜਿਵੇਂ ਤੁਹਾਨੂੰ ਦਿਖਾਈ ਰਹੇ ਆ ਸਾਰਾ ਕੁਝ, ਤੇ ਹੁਣ ਆਪਾਂ ਤੁਹਾਨੂੰ ਕੁਛ ਕੁ ਵੱਖਰੇ ਬੰਦੇ ਵੀ ਮਿਲਾਉਣੇ ਆ ਇੱਥੇ ਜਿਹੜੇ ਆਏ ਹੋਏ ਆ। ਉਹਨਾਂ ਚੋਂ ਆ ਜਿਵੇਂ ਡਾਕਟਰ ਸਵੈਮਾਨ ਦੀ ਟੀਮ ਆ, ਇਹ ਹਾਂ ਫਾਈਵ ਰਿਵਰਸ ਹਾਰਟ ਵਾਲੀ ਆ, ਇਹਨਾਂ ਤੇ ਵੀ ਉਸ ਦਿਨ। ਬਾਈ ਕਿਵੇਂ ਹੋ, ਠੀਕ ਹੋ?
ਹਾਂਜੀ, ਠੀਕ ਠਾਕ ਜੀ।
ਠੀਕ ਆ, thank you.
ਹਾਂਜੀ, ਮਿਹਰਬਾਨੀ, ਸ਼ੁਕਰੀਆ।
ਕੀ ਹਾਲ ਆ ਬਾਈ, ਠੀਕ ਹੋ? ਤੇ ਇਹ ਵੀ ਇੱਥੇ ਦਵਾਈਆਂ ਦਾ ਆਪਦਾ ਕੈਂਪ ਆ ਜਿਹੜਾ ਉਹ ਲਾ ਰਹੇ ਆ। ਉਦੋਂ ਆਪਾਂ ਦੇਖਿਆ ਗਾ ਕਿ ਜਿਹੜਾ ਖਨੌਰੀ ਸੀਗਾ ਉਹ ਉਹਨਾਂ ਵਿੱਚ ਇਹਨਾਂ ਦੀ ਵੀ ਗੱਡੀ ਹੈ ਜਿਹੜੀ ਉਹ ਭੰਨੀ ਗਈ ਸੀ ਡਾਕਟਰ ਸਵੈਮਾਨ ਦੀ ਟੀਮ ਦੀ। ਤਾਂ ਫਿਲਹਾਲ ਆਪਦਾ ਲਾ ਰਹੇ ਆ। ਅਮਰਤ ਜੀ ਠੀਕ ਹੋ? ਠੀਕ ਹੋ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ।
ਆ ਕਦੋਂ ਆਏ ਸੀ ਬਾਈ?
ਅਸੀਂ ਰਾਤ ਹੀ ਆ ਗਏ ਸੀ ਜੀ।
ਅੱਛਾ, ਰਾਤ ਹੀ ਪਹੁੰਚ ਗਏ ਸੀ ਇੱਥੇ?
ਹਾਂਜੀ ਹਾਂਜੀ, ਰਾਤ ਪਹੁੰਚ ਗਏ ਸੀ ਜੀ।
ਹਿੰਮਤੀ ਹੋ ਬਾਈ ਯਾਰ ਵਾਲੇ, ਹਨਾ?
ਹਾਂਜੀ, ਬਿਲਕੁਲ ਜੀ, ਜ਼ਰੂਰੀ ਸੀ ਨਾ ਵੀ ਸਵੇਰੇ ਜਲਦੀ ਸੈਟਅਪ ਹੋ ਜਾਵੇ, ਵੀ ਟ੍ਰੈਫਿਕ ਵਗੈਰਾ ਨਾ ਹੋ ਜਾਏ ਜ਼ਿਆਦਾ।
ਹਾਂ, ਅੱਛਾ, ਇੱਥੇ ਵੀ ਉਹੀ ਮੈਡੀਕਲ ਆਪਦਾ ਸੈਟਅਪ ਸਾਰਾ ਤੁਸੀਂ ਲਾਇਆ?
ਹਾਂਜੀ ਹਾਂਜੀ, ਉਹਦੇ ਕਰਕੇ। ਹਾਂਜੀ ਹਾਂਜੀ, ਸਾ ਸਾ ਸਾਰਾ ਲੈਂਦਾ ਜੀ ਸੈਟਅਪ ਸਾਰਾ ਏ ਟੂ ਜ਼ੈਡ ਜੀ, ਹਰ ਇੱਕ ਤਰ੍ਹਾਂ ਦਾ, ਸਾਰੀ ਮੈਡੀਸਨ ਵਗੈਰਾ ਸਾਰੇ ਵਿਦ ਡਾਕਟਰਸ।
ਹਾਂ, ਓਕੇ, ਚਲੋ ਬਹੁਤ ਵਧੀਆ ਬਾਈ, thank you.
ਹਾਂਜੀ ਹਾਂਜੀ। Thank you, thank you ਜਨਾਬ।
ਤਾਂ ਇਹ ਉਹ ਟੀਮ ਆ ਜਿਹੜੀ ਹਰ ਥਾਂ ਤੇ ਹਮੇਸ਼ਾ ਪਹੁੰਚਦੀ ਆ ਆਪਦੇ ਵੱਲੋਂ, ਜਿਹੜੀ ਡਾਕਟਰੀ ਸਹਾਇਤਾ ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ ਆ ਉਹ ਜਾਰੀ ਕਰਦੀ ਆ, ਉਹ ਸਹੂਲਤ ਦੇਣ ਦੀ ਕੋਸ਼ਿਸ਼ ਕਰਦੀ ਆ।